ਬਹੁਤ ਦਿਨਾਂ ਬਾਅਦ ਅੱਜ ਫਿਰ ਕੈਮਰੇ ਦੇ ਸਾਹਮਣੇ ਆਇਆ। ਕਦੇ ਕਦੇ ਟਾਈਮ ਨਹੀਂ ਮਿਲਦਾ, ਕਦੇ ਮੂਡ ਨਹੀਂ ਹੁੰਦਾ, ਪਰ ਅੱਜ ਸੋਚਿਆ ਕੁਛ ਨਾ ਕੁਛ ਅੱਜ ਜ਼ਰੂਰ ਬਣਾਊਂਗਾ। ਤੇ ਅੱਜ ਦਾ ਦਿਨ ਕੁਝ ਖਾਸ ਹੈ। ਉੱਪਰੋਂ ਫਰਾਈਡੇ, ਉੱਪਰੋਂ ਓਵਰਟਾਈਮ ਤੇ ਬਾਹਰ ਖਰਾਬ ਸ਼ਾਨਦਾਰ ਮੌਸਮ। ਸ਼ਾਮ ਨੂੰ ਉੱਠਦੇ ਹੀ ਬਾਹਰ ਦੇਖਿਆ ਤੇ ਮੌਸਮ ਕਹਿੰਦਾ, ਘਰੇ ਹੀ ਰਹਿ, ਬਾਹਰ ਨਾ ਜਾਈਂ। ਤੇ ਕੰਮ ਤੇ ਜਾਣਾ ਸੀ। ਬਹੁਤ ਵਾਰ ਸੋਚਿਆ ਕਿ ਜ਼ਿੰਦਗੀ ਵੀ ਮੌਸਮ ਦੀ ਤਰ੍ਹਾਂ ਹੈ, ਕਦੇ ਸਾਫ਼, ਕਦੇ ਧੁੰਦਲੀ, ਕਦੇ ਅਚਾਨਕ ਤੂਫਾਨੀ। ਅੱਜ ਉਹੀ ਮੌਸਮ ਤੂਫਾਨ ਵਾਲਾ। ਰਸਤੇ 'ਚ ਨਿਕਲਦੇ ਹੋਏ ਸੋਚਿਆ, ਬਾਰਿਸ਼ ਸਿਰਫ ਮੌਸਮ ਨਹੀਂ, ਇੱਕ ਤਰ੍ਹਾਂ ਦਾ ਫਿਲਟਰ ਹੈ ਜੋ ਸਾਰੀਆਂ ਚੀਜ਼ਾਂ ਨੂੰ ਸਲੋ ਕਰ ਦਿੰਦਾ ਹੈ। ਗੱਡੀਆਂ ਸਲੋ ਹੋ ਜਾਂਦੀਆਂ ਨੇ, ਸੜਕਾਂ 'ਤੇ ਪਾਣੀ ਖੜ੍ਹ ਜਾਂਦਾ ਹੈ, ਲੋਕ ਭੱਜਦੇ ਹੋਏ, ਸਭ ਕੁਝ ਕਿਸੇ ਮੂਵੀ ਵਰਗਾ ਲੱਗਦਾ। ਕੰਮ 'ਤੇ ਪਹੁੰਚਦੇ ਹੀ ਕੁਝ ਰੋਜ਼ ਵਰਗੀ ਭੀੜ ਨਹੀਂ ਸੀ, ਕੁਛ ਕੁ ਲੋਕ ਸੀ, ਕੁਛ ਕੁ ਗੱਡੀਆਂ ਸੀ। ਕੰਮ 'ਤੇ ਜਾ ਕੇ ਕੈਂਟੀਨ ਖਾਲੀ ਸੀ। ਡੈਸਕ 'ਤੇ ਬੈਠ ਕੇ ਕੁਛ ਮਿੰਟ ਰੁਕ ਗਿਆ। ਓਵਰਟਾਈਮ ਕੀ ਇੱਕ ਅੱਛੀ ਗੱਲ ਹੁੰਦੀ ਹੈ, ਘੱਟ ਲੋਕ, ਘੱਟ ਸ਼ੋਰ ਤੇ ਜ਼ਿਆਦਾ ਆਪ। ਚਾਹ ਲਈ, ਸਾਂਸ ਲਈ ਤੇ ਦਿਨ ਸ਼ੁਰੂ ਕਰਿਆ। ਕੈਂਟੀਨ 'ਚ ਬੈਠੇ ਬੈਠੇ ਸੋਚਿਆ, ਮੈਂ ਕਿੰਨਾ ਐਕਟਿਵ ਸੀ, ਇਹਨਾਂ ਸਾਰੀਆਂ ਚੀਜ਼ਾਂ ਤੋਂ ਕਿੰਨਾ ਦੂਰ ਹੋ ਗਿਆ। ਮੈਨੂੰ ਉਹ ਫੀਲਿੰਗ ਮਿਸ ਹੋ ਰਹੀ ਸੀ ਤੇ ਪਰ ਸੋਚਿਆ ਕਿ ਹੁਣ ਕੁਛ ਰੋਜ਼ ਛੋਟਾ ਮੋਟਾ ਬਣਾਇਆ ਕਰਾਂਗੇ। ਅੱਜ ਦਾ ਦਿਨ ਜਿਵੇਂ ਵੀ ਸੀ, ਵਧੀਆ ਸੀ। ਵਲੌਗ ਕਿਵੇਂ ਲੱਗਿਆ, ਲਾਈਕ ਜ਼ਰੂਰ ਕਰ ਦਿਓ।